ਲਗਾਤਾਰ ਪੰਜਾਬ ਵਿੱਚ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਇਸੇ ਕੜੀ ਵਿੱਚ ਲੁਧਿਆਣਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜੇ ਇਹ ਵਿਅਕਤੀ 10 ਸਾਲ ਦੀ ਲੜਕੀ ਨੂੰ ਅ/ਗ/ਵਾ ਕਰਕੇ ਉੱਤਰਾਖੰਡ ਲੈ ਗਿਆ ਸੀ। ਥਾਣਾ ਫੋਕਲ ਪੁਆਇੰਟ ਦੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਸਾਧੂ ਦੇ ਭੇਸ ਵਿੱਚ ਆਇਆ ਸੀ ਤੇ ਉਸ ਤੋਂ ਬਾਅਦ ਲੜਕੀ ਨੂੰ ਅ/ਗ/ਵਾ ਕੀਤਾ ਤੇ ਆਪਣੇ ਨਾਲ ਲੈ ਗਿਆ ਸੀ। ਬਹਰਹਾਲ, ਇਸ ਤੋਂ ਪੁੱਛਗਿੱਛ ਵਿੱਚ ਪੁਲਿਸ ਨੂੰ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਜਿਹੜੀ ਹੈਗੀ ਹੈ, ਇਹ ਉਹ ਲੈ ਗਿਆ ਸੀਗਾ। ਇਹਦਾ ਨਾਮ ਓਮ ਪ੍ਰਕਾਸ਼ ਹੈ, ਉਹ ਛਪਰਾ ਦਾ ਰਹਿਣ ਵਾਲਾ ਬਿਹਾਰ ਦਾ। ਅਤੇ ਉਸ ਲੜਕੀ ਨੂੰ ACP ਸਾਹਿਬ ਔਰ SHO focal point mister Brar ਦੀ ਟੀਮ ਨੇ ਜਿਹੜਾ ਹੈਗਾ ਇਹਨਾਂ ਨੂੰ ਬਰਾਮਦ ਕਰਕੇ ਲਿਆਂਦਾ ਅਤੇ ਜਿੱਤੇ ਅੱਜ ਅਸੀਂ ਮਤਲਬ ਪ੍ਰੈਸ ਕਾਨਫਰੰਸ ਕਰਕੇ ਇਹਦੇ
ਲਗਾਤਾਰ ਪੰਜਾਬ ਵਿੱਚ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਇਸੇ ਕੜੀ ਵਿੱਚ ਲੁਧਿਆਣਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜੇ ਇਹ ਵਿਅਕਤੀ 10 ਸਾਲ ਦੀ ਲੜਕੀ ਨੂੰ ਅ/ਗ/ਵਾ ਕਰਕੇ ਉੱਤਰਾਖੰਡ ਲੈ ਗਿਆ ਸੀ। ਥਾਣਾ ਫੋਕਲ ਪੁਆਇੰਟ ਦੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਸਾਧੂ ਦੇ ਭੇਸ ਵਿੱਚ ਆਇਆ ਸੀ ਤੇ ਉਸ ਤੋਂ ਬਾਅਦ ਲੜਕੀ ਨੂੰ ਅ/ਗ/ਵਾ ਕੀਤਾ ਤੇ ਆਪਣੇ ਨਾਲ ਲੈ ਗਿਆ ਸੀ। ਬਹਰਹਾਲ, ਇਸ ਤੋਂ ਪੁੱਛਗਿੱਛ ਵਿੱਚ ਪੁਲਿਸ ਨੂੰ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਜਿਹੜੀ ਹੈਗੀ ਹੈ, ਇਹ ਉਹ ਲੈ ਗਿਆ ਸੀਗਾ। ਇਹਦਾ ਨਾਮ ਓਮ ਪ੍ਰਕਾਸ਼ ਹੈ, ਉਹ ਛਪਰਾ ਦਾ ਰਹਿਣ ਵਾਲਾ ਬਿਹਾਰ ਦਾ। ਅਤੇ ਉਸ ਲੜਕੀ ਨੂੰ ACP ਸਾਹਿਬ ਔਰ SHO focal point mister Brar ਦੀ ਟੀਮ ਨੇ ਜਿਹੜਾ ਹੈਗਾ ਇਹਨਾਂ ਨੂੰ ਬਰਾਮਦ ਕਰਕੇ ਲਿਆਂਦਾ ਅਤੇ ਜਿੱਤੇ ਅੱਜ ਅਸੀਂ ਮਤਲਬ ਪ੍ਰੈਸ ਕਾਨਫਰੰਸ ਕਰਕੇ ਇਹਦੇ
ਲਗਾਤਾਰ ਪੰਜਾਬ ਵਿੱਚ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਇਸੇ ਕੜੀ ਵਿੱਚ ਲੁਧਿਆਣਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜੇ ਇਹ ਵਿਅਕਤੀ 10 ਸਾਲ ਦੀ ਲੜਕੀ ਨੂੰ ਅ/ਗ/ਵਾ ਕਰਕੇ ਉੱਤਰਾਖੰਡ ਲੈ ਗਿਆ ਸੀ। ਥਾਣਾ ਫੋਕਲ ਪੁਆਇੰਟ ਦੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਸਾਧੂ ਦੇ ਭੇਸ ਵਿੱਚ ਆਇਆ ਸੀ ਤੇ ਉਸ ਤੋਂ ਬਾਅਦ ਲੜਕੀ ਨੂੰ ਅ/ਗ/ਵਾ ਕੀਤਾ ਤੇ ਆਪਣੇ ਨਾਲ ਲੈ ਗਿਆ ਸੀ। ਬਹਰਹਾਲ, ਇਸ ਤੋਂ ਪੁੱਛਗਿੱਛ ਵਿੱਚ ਪੁਲਿਸ ਨੂੰ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਜਿਹੜੀ ਹੈਗੀ ਹੈ, ਇਹ ਉਹ ਲੈ ਗਿਆ ਸੀਗਾ। ਇਹਦਾ ਨਾਮ ਓਮ ਪ੍ਰਕਾਸ਼ ਹੈ, ਉਹ ਛਪਰਾ ਦਾ ਰਹਿਣ ਵਾਲਾ ਬਿਹਾਰ ਦਾ। ਅਤੇ ਉਸ ਲੜਕੀ ਨੂੰ ACP ਸਾਹਿਬ ਔਰ SHO focal point mister Brar ਦੀ ਟੀਮ ਨੇ ਜਿਹੜਾ ਹੈਗਾ ਇਹਨਾਂ ਨੂੰ ਬਰਾਮਦ ਕਰਕੇ ਲਿਆਂਦਾ ਅਤੇ ਜਿੱਤੇ ਅੱਜ ਅਸੀਂ ਮਤਲਬ ਪ੍ਰੈਸ ਕਾਨਫਰੰਸ ਕਰਕੇ ਇਹਦੇ
ਲਗਾਤਾਰ ਪੰਜਾਬ ਵਿੱਚ ਵਾਰਦਾਤਾਂ ਵਧਦੀਆਂ ਜਾ ਰਹੀਆਂ ਨੇ। ਇਸੇ ਕੜੀ ਵਿੱਚ ਲੁਧਿਆਣਾ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜੇ ਇਹ ਵਿਅਕਤੀ 10 ਸਾਲ ਦੀ ਲੜਕੀ ਨੂੰ ਅਗਵਾ ਕਰਕੇ ਉੱਤਰਾਖੰਡ ਲੈ ਗਿਆ ਸੀ। ਥਾਣਾ ਫੋਕਲ ਪੁਆਇੰਟ ਦੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦੇ ਹੋਏ ਇਸ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਸਾਧੂ ਦੇ ਭੇਸ ਵਿੱਚ ਆਇਆ ਸੀ ਤੇ ਉਸ ਤੋਂ ਬਾਅਦ ਲੜਕੀ ਨੂੰ ਅਗਵਾ ਕੀਤਾ ਤੇ ਆਪਣੇ ਨਾਲ ਲੈ ਗਿਆ ਸੀ। ਬਹਰਹਾਲ, ਇਸ ਤੋਂ ਪੁੱਛਗਿੱਛ ਵਿੱਚ ਪੁਲਿਸ ਨੂੰ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ।
ਜਿਹੜੀ ਹੈਗੀ ਹੈ ਇਹ ਉਹ ਲੈ ਗਿਆ ਸੀਗਾ। ਇਹਦਾ ਨਾਮ ਓਮ ਪ੍ਰਕਾਸ਼ ਹੈ, ਇਹ ਛਪਰਾ ਦਾ ਰਹਿਣ ਵਾਲਾ ਬਿਹਾਰ ਦਾ। ਅਤੇ ਉਸ ਲੜਕੀ ਨੂੰ ACP ਸਾਹਿਬ ਔਰ SHO focal point mister Brar ਦੀ ਟੀਮ ਨੇ ਜਿਹੜਾ ਹੈਗਾ ਇਹਨਾਂ ਨੂੰ ਬਰਾਮਦ ਕਰਕੇ ਲਿਆਂਦਾ ਅਤੇ ਜਿੱਤੇ ਅੱਜ ਅਸੀਂ ਮਤਲਬ ਪ੍ਰੈਸ ਕਾਨਫਰੰਸ ਕਰਕੇ।